ਕੱਲ੍ਹ ਦਾ ਇੱਕ ਵਾਇਰਲ ਹੋ ਰਿਹਾ ਸੀਗਾ ਗਰੁੱਪ ਤੇ WhatsApp ਚੈਟ ਜਿਹੜੀ ਵਾਇਰਲ ਹੋਈ ਹੈ ਜਿਹਦੇ ਵਿੱਚ ਕੀ ਲਿਖਿਆ ਸੀਗਾ ਵਾਇਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਮ ਤੋਂ ਜਿਹਦੇ ਵਿੱਚ ਕਾਫੀ ਚੈਟ ਦੇ ਉੱਤੇ ਲੋਕ ਜਿਹੜੇ NSA ਜਿਹੜੀ ਹੈ ਅਮਰਪਾਲ ਦੀ ਵਿਧਾਨ ਦੇ ਉੱਤੇ ਰੋਸ਼ ਪ੍ਰਗਟ ਕਰ ਰਹੇ ਸੀ ਔਰ ਜਿਹੜੇ ਨਾਮੀ ਉੱਤੇ ਜਿਹੜੇ ਰਾਜਨੀਤਿਕ ਨੇਤਾਵਾਂ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ ਉਹਨਾਂ ਦਾ ਨੁਕਸਾਨ ਕਰਨ ਦੀ ਗੱਲ ਕਰ ਰਹੇ ਸੀ ਔਰ ਉਹ ਜਿਹੜੇ ਉਹਨਾਂ ਦੇ ਖਿਲਾਫ ਹੈ ਉਹਨਾਂ ਦੇ ਜਿਹੜੇ ਵਿਰੋਧੀ ਹੈ ਉਹਨਾਂ ਦਾ ਨੁਕਸਾਨ ਕਰਨ ਦੀ ਵਿੱਚ ਚੈਟ ਚ ਗੱਲ ਚੱਲ ਰਹੀ ਸੀ ਉਹਦੇ ਤੇ ਫੌਰਨ ਐਕਸ਼ਨ ਕਰਦੇ ਹੋਏ ਮੋਗਾ ਪੁਲਿਸ ਨੇ 2 ਨੰਬਰ ਐਫ ਆਈ ਆਰ ਸਾਈਬਰ ਥਾਣੇ ਚ ਅੱਜ ਮਾਰਨਿੰਗ ਚ ਰਜਿਸਟਰ ਕੀਤੀ ਹੈ 11:30 ਵਜੇ ਔਰ ਦੋ ਲੋਗਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਜਿਹੜੇ ਇਹਦੇ ਨਾਲ ਚੈਟ ਦੇ ਵਿੱਚ ਸਿਗੇ ਔਰ ਬਾਕੀ ਕੁਝ ਅਣਪਛਾਤੇ ਲੋਕ ਜਿਵੇਂ ਆਇਡੈਂਟੀਫਾਈ ਹੋਣਗੇ ਉਹਨਾਂ ਨੂੰ ਅਰੈਸਟ ਕਰਾਂਗੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਇਸ ਜਿਹੜੀ ਲੋਕਾਂ ਦੀ ਸੁਰੱਖਿਆ ਲਈ ਹੈ ਔਰ ਅਸੀਂ ਇਹ ਅਮਨ ਤੇ ਕਾਨੂੰਨ ਹਰ ਹਾਲਤ ਚ ਭੰਗ ਨਹੀਂ ਹੋਣ ਦੇਵਾਂਗੇ ਪੰਜਾਬ ਦਾ ਔਰ ਇਹ ਇਨਸ਼ੋਰ ਕਰਦੇ ਆ ਜਿਹੜੇ ਵੀ ਕੋਈ ਫਰਕਾ ਪਸਤੀਆਰ ਇਹੋ ਜੀ ਹਰਕਤ ਕਰੇਗਾ ਉਹਨੂੰ ਫੌਰਨ ਤੌਰ ਤੇ ਅਸੀਂ ਜਿਹੜੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਅਰੈਸਟ ਕਰਾਂਗੇ ਔਰ ਮੰਗ ਦੀ ਜਿਹੜੀ ਕਾਰਵਾਈ ਹੈ ਉਸ ਚ ਅਮਲ ਚ ਲੈਂਦੇ ਇਹਦੇ ਚ ਜਿਹੜੇ ਸੈਕਸ਼ਨ ਹੈ ਜਿਹੜੀ ਇਹਦੇ ਚ ਜਿਹੜੇ ਸੈਕਸ਼ਨ ਹੈ ਐਫਆਈਆ ਨੰਬਰ 2 ਹੈਗੀ ਹੈ 21 4 25 ਦੀ ਮਾਰਨਿੰਗ ਦੀ 11 12 ਵਜੇ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਹੈ ਜੀ 42 A 113 3 152 353 ਬੀ ਐਨ ਐਸ ਇਹ ਬੀ ਐਨ ਐਸ ਦੇ ਸੈਕਸ਼ਨ ਹੈ ਜੀ 13 18 ਯੂ ਆਪਾ ਦੇ ਲੱਗੇ ਹੈ ਜੀ ਜਿਹਦੇ ਚ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਸੰਬੰਧ ਹੋਣਾ ਔਰ 1967 ਐਂਡ 66 ਐਫ ਵਿੱਚ 66 ਆਈਟੀਐ ਇਦੋ ਆਈਟੀਐਫ ਦੇ ਕਿੰਨੇ ਤਰ੍ਹਾਂ ਦੇ ਮਾਮਲੇ ਦੱਸਦੇ ਕਿੰਨੇ ਲੌਂਗਨਿਟ ਸਨ ਦੋ ਅਸੀਂ ਰਾਉਂਡ ਅਪ ਕੀਤੇ ਆ ਜੀ ਟੋਟਲ ਹਜੇ ਤੱਕ ਜਿਹੜੇ ਆਈਡੈਂਟੀਫਾਈ ਹੋਏ ਆ ਉਹ 4 ਆ ਬਾਕੀ ਅਣਪਛਾਤੇ ਜਿਹੜੇ ਆਈਡੈਂਟੀਫਾਈ ਨਹੀਂ ਹੋਏ ਉਹ ਮੇਰੇ ਖਿਆਲ ਜੈਡ ਦੇ ਵਿੱਚ 25 ਤੋਂ 30 ਦੇ ਕਰੀਬ ਲੋਕ ਹੋਣਗੇ ਜਿਮਨ ਜਿਹੜੇ ਦੋ ਬੰਦੇ ਆ ਉਹ ਮੋਗੇ ਦੇ ਹੀ ਆ ਜਿਹੜੇ ਰਾਉਂਡ ਅਪ ਕੀਤੇ ਗਏ ਇੱਕ ਉਹਨਾਂ ਚੋਂ ਮੋਗੇ ਦਾ ਹੈਗਾ ਜੀ ਇੱਕ ਖੰਨੇ ਦਾ ਟੋਟਲ ਸਰ 4 ਲੋਕ ਤੇ ਆਨੂੰ ਬਾਈ ਨੇਮ ਆ ਤੇ 25 30 ਅਣਪਛਾਤੇ ਸਰ ਇਸ ਦਾ ਜੀ ਜੀ ਇਹ ਅਸਰ ਜਿਹੜਾ ਮੇਨ ਐਡਮਿਨ ਸੀਗਾ ਇਹਦਾ ਕੌਣ ਸੀਗਾ ਗਰੁੱਪ ਦਾ ਉਹ ਆਇਡੈਂਟੀਫਾਈ ਹੋਇਆ ਨਹੀਂ ਉਹ ਹਜੇ ਆਇਡੈਂਟੀਫਾਈ ਹੋਣਾ ਚਾਹੀਦਾ ਸਰ ਕੋਈ ਫੇਸਬੁਕ ਚਲਾ ਰਹੀ ਸੀ ਜੀ ਨਹੀਂ ਇਹ ਤਾਂ ਜਿਹੜਾ ਵਾਇਰਲ ਹੋਇਆ ਜੀ ਇਹ ਤਾਂ ਕੱਲ ਹੀ ਗਰੁੱਪ ਵਾਇਰਲ ਹੋਇਆ ਜਦੋਂ ਦੇ ਨਿਊਜ਼ ਆਈਟਮ ਵਗੈਰਾ ਲੱਗੀ ਹੋਣੀ ਹੈ ਵੀ ਐਨਐਸਏ ਇਨ ਵਾਦਾ ਰਹੇ ਜਾਂ ਵਾਦਾ ਹੋ ਰਿਹਾ ਐਨਐਸਏ ਦਾ ਤਾਂ ਅਮਰਿਤਵ ਬਾਅਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਂ ਤੇ ਇਹਨਾਂ ਨੇ ਇੱਕ ਗਰੁੱਪ ਬਣਾਇਆ ਸੀ ਔਰ ਉਹਦੇ ਚੀਜ਼ ਸਾਰੀ ਜਿਹੜੀ ਹੈ ਚੈਟ ਵਾਇਰਲ ਹੋਈ ਸੀ ਉਹਦੇ ਤੇ ਜਦੋਂ ਆਇਡੈਂਟੀਫਾਈ ਕਰਨੇ ਸ਼ੁਰੂ ਕੀਤੇ ਤਾਂ ਇਹ ਵੀ ਡੇਟਲੀ ਜਿਹੜਾ ਇਹ ਐਕਸ਼ਨ ਲਿਆ ਗਿਆ ਪਰਚਾ ਦਰਜ ਕੀਤਾ ਗਿਆ ਔਰ ਇਹਦੇ ਚ ਦੋ ਬੰਦੇ ਜਿਹੜੇ ਆਰਾਊਂਡ ਅਪ ਹੋ ਗਏ ਔਰ ਬਾਕੀਆਂ ਨੂੰ ਵੀ ਅਸੀਂ ਜਲਦ ਜਿਹੜੇ ਆਇਡੈਂਟੀਫਾਈ ਕਰਕੇ ਆਰਾਊਂਡ ਅਪ ਕਰ ਲਾਂਗੇ ਸਰ ਜੇ ਜਦੋਂ ਤੁਸੀਂ ਜਦੋਂ ਅਸਾਂ 25 ਦੀ ਬੰਦੇ ਹੋਰ ਰਗੇ ਗਏ ਆ ਔਰ ਲੋਕ ਬੰਦੇ ਗਏ ਜੀ ਉਹ ਕਿ ਇਨਵੋਲਵ ਹੋ ਗਏ ਨੇ ਜਾਂ ਚਾਰਡ ਦੇ ਵਿੱਚ ਨਹੀਂ ਜਿਹੜੇ ਵੀ ਵਿੱਚ ਚਾਰਡ ਦੇ ਵਿੱਚ ਜਿਹੜੇ ਆ कोई कोई ना कोई सजेशन दे रहे सी कमेंट कमेंट दे रहे सी और आगे आके कि मैं ये करंगा या मैं जो भी कोई अपने आप नु वॉलंटियर ਕਰ ਰਹਾ ਸੀ ਉਹ ਸਾਰਿਆਂ ਨੂੰ ਅਸੀਂ ਦੇਖ ਕੇ ਕਿ ਕਿਨੇ ਕੀ ਕਮੈਂਟ ਦਿੱਤੇ ਆ ਉਹ ਸਾਰਿਆਂ ਨੂੰ ਅਸੀਂ ਜਿਵੇਂ ਜਿਵੇਂ ਕਿਸੇ ਦਾ ਪਤਾ ਲੱਗਦਾ ਜਾਏਗਾ ਨਾਮਿਨੇਟ ਕਰਕੇ ਅਰੈਸਟ ਕਰਾਂਗੇ ਸਰ ਇਹਨੂੰ ਦੋ ਬੰਦੇ ਲਾਉਂਗਾ ਕੀਤੀ ਹੈ ਇੱਕ ਮੋਗੇ ਦਾ ਦੂਜਾ ਖੰਨੇ ਦਾ ਦੂਜਾ ਖੰਨੇ ਦਾ ਖੰਨੇ ਦਾ ਸਰ ਇਹਨਾਂ ਦੇ ਆਪਸ ਚ ਕਨੈਕਟੀਵਿਟੀ ਕਿਵੇਂ ਹੋਊਗੀ ਕੀ ਆ ਪਛਤ ਪਲਾਈ ਕੋਈ ਦੂਜੇ ਜਾਣਦੇ ਆ ਜਾਂ ਇਹ ਤਾਂ ਹਜੇ ਨਹੀਂ ਇਹ ਹਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਜੀ ਇਹ ਤਾਂ ਹਜੇ ਮਤਲਬ ਰਿਮਾਂਡ ਲਾਗੇ ਇਨਟੈਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਵੇਂ ਸਾਰੇ ਇਕੱਠੇ ਹੋਏ ਆ ਨਹੀਂ ਵੀ ਜਿਵੇਂ ਫੇਸਬੁੱਕ ਤੇ ਜਾਂ ਵਟਸਐਪ ਗਰੁੱਪ ਤੇ ਜੁੜ ਜਾਂਦੇ ਆ ਤੇ ਉਹ ਸਾਰਾ ਜਿਵੇਂ ਜਿਵੇਂ ਇਹਨਾਂ ਦੀ ਇਨਟੈਰੋਗੇਸ਼ਨ ਕਰਾਂਗੇ ਜੀ ਇਨਵੈਸਟੀਗੇਸ਼ਨ ਫਰਦਰ ਚੱਲੇਗੀ ਇਸ ਕੇਸ 'ਚ ਉਹੀ ਕਲੀਅਰ ਹੁੰਦਾ ਜਾਏਗਾ ਏਜ ਕਿੰਨੀ ਕਦੋਂ ਨਾਲ ਦੀ ਹੈ ਕਲੀਅਰ ਹੋਊਗਾ ਏਜ ਹਜੇ ਨਹੀਂ ਅਸੀਂ ਡਿਸਕਲੋਸ ਕਰ ਸਕਦੇ ਜਦੋਂ ਤਕ ਫਾਰਮਲੀ ਅਸੀਂ ਉਹ ਗੱਲ ਕੀਤੀ ਗਈ ਹੈ ਬਾਹਰ ਲੀਟਰ ਕਿ 50 ਲੀਟਰ ਦੀ ਕੀਤੀ ਹੈ ਹੈ ਜੀ ਜਿੰਨਾ ਕਿ ਕੀਤੀ ਗਈ 50 ਲੀਟਰ ਦੀ ਬਾਹਰ ਲੀਟਰ ਨਹੀਂ ਬਾਹਰ ਦੇ ਨਹੀਂ ਹੈ ਜੀ ਅ ਜਿਵੇਂ ਕਿ ਤੁਸੀਂ ਕਾਫੀਆਂ ਨੇ ਜਿਹੜੀ ਚੈਟ ਆ ਦੇਖੀ ਵੀ ਹੋਣੀ ਹੈ ਕਾਫੀ ਮਤਲਬ ਸੈਂਟਰਲ ਦੇ ਵੀ ਕੁਝ ਲੀਟਰ ਹੈ ਯੂਨੀਅਨ ਗਵਰਨਮੈਂਟ ਦੇ ਵੀ ਔਰ ਲੋਕਲ ਵੀ ਲੀਡਰ ਹੈਗੇ ਆ ਕੁਝ ਇਹਨਾਂ ਦੇ ਵਿਰੋਧੀ ਹੈਗੇ ਆ ਜਿਹੜੇ ਇਹਨਾਂ ਦੇ ਗਰੁੱਪ ਦੇ ਵਿਰੋਧੀ ਹੈਗੇ ਆ ਜਾਂ ਪਹਿਲੇ ਇਹਨਾਂ ਦੇ ਸਾਥੀ ਸੀਗੇ ਉਹ ਹੁਣ ਵਿਰੋਧ ਚ ਹੈਗੇ ਉਹਨਾਂ ਨੂੰ ਵੀ ਥ੍ਰੈਟ ਕਰ ਰਹੇ ਆ ਮੈਨਾਂ ਕਿਸੇ